ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Dainik Savera ਟੀਵੀ ਤੇ ਮੈਂ ਖੁਸ਼ੀ ਚੋਪੜਾ। ਅੱਜ ਕੇਂਦਰੀ ਮੰਤਰੀ ਡਾਕਟਰ Jatinder Singh ਮਾਧੋਪੁਰ ਹੈੱਡ ਵਰਕਸ ਦੇ ਉੱਪਰ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਦੌਰਾ ਕਰਨ ਦੇ ਲਈ ਪਹੁੰਚ ਰਹੇ ਨੇ। ਇਸ ਤੋਂ ਇਲਾਵਾ ਜੇਕਰ ਗੱਲ ਕਰੀਏ ਤਾਂ ਇਹ ਜੋ ਮਾਧੋਪੁਰ ਹੈੱਡਕੁਆਰਟਰਸ ਹੈ, ਇਹ ਸਭ ਤੋਂ ਪਹਿਲਾਂ ਜਦੋਂ ਹੜ੍ਹ ਦੇ ਨਾਲ ਪ੍ਰਭਾਵਿਤ ਹੋਇਆ ਸੀਗਾ, ਇਸ ਦੇ ਵਿੱਚ ਸਭ ਤੋਂ ਜ਼ਿਆਦਾ ਪਾਣੀ ਆ ਚੁੱਕਿਆ ਸੀਗਾ ਤੇ ਉਸ ਸਮੇਂ ਇਹ ਟੁੱਟ ਚੁੱਕਿਆ ਸੀਗਾ, ਜਿਸ ਤੋਂ ਬਾਅਦ ਸਾਰੀ ਤਰਫ ਤਬਾਹੀ ਹੀ ਤਬਾਹੀ ਮਚ ਗਈ ਸੀਗੀ। ਤੇ ਛੱਬੀ ਅਗਸਤ ਦੀ ਗੱਲ ਕਰੀਏ ਤਾਂ ਛੱਬੀ ਅਗਸਤ ਨੂੰ ਸਭ ਤੋਂ ਵੱਧ ਜੋ ਕਿ ਪਾਣੀ ਹੋਣ ਦੇ ਕਾਰਨ ਇਹ ਬੰਨ ਟੁੱਟ ਗਿਆ ਸੀਗਾ ਤੇ ਹੁਣ ਕੇਂਦਰੀ ਮੰਤਰੀ Jatinder Singh ਅੱਜ ਮਾਧੋਪੁਰ ਹੈੱਡ ਵਰਕਸ ਹੜ੍ਹ ਪੀੜਤ ਇਲਾਕਿਆਂ ਦਾ ਨਿਰੀਖਣ ਕਰਨ ਦੇ ਲਈ ਪਹੁੰਚ ਰਹੇ ਨੇ। ਤੇ ਉੱਥੇ ਹੀ ਜੇਕਰ ਗੱਲ ਕਰੀਏ ਤਾਂ ਕੇਂਦਰੀ ਮੰਤਰੀ Jatinder Singh ਪਿਛਲੇ ਹਫਤੇ ਵੀ ਪਠਾਨਕੋਟ ਜ਼ਿਲ੍ਹੇ ਦੇ ਜੋ ਕਿ ਸੁਜਾਨਪੁਰ ਖੇਤਰ ਵਿਖੇ ਹੜ੍ਹ ਪੀੜਤ ਜੋ ਕਿ ਇਲਾਕੇ ਨੇ ਉਸ ਦਾ ਦੌਰਾ ਕਰਨ ਦੇ ਲਈ ਪਹੁੰਚੇ ਸਨ, ਜਿਸ ਦੇ ਵਿੱਚ ਉਹਨਾਂ ਨੇ ਦੋ ਦਿਨ ਲਗਾਤਾਰ ਹੜ੍ਹ ਪੀੜਤ ਜੋ ਲੋਕ ਸਨ ਜਾਂ ਫਿਰ ਇਲਾਕੇ ਸਨ ਉਸ ਦਾ ਜਾਇਜ਼ਾ ਲਿੱਤਾ ਤੇ ਬਾਅਦ ਦੇ ਵਿੱਚ ਅੱਗੇ ਜੋ ਕਿ ਪੀੜਤਾਂ ਦੀ ਜੋ ਕਿ ਮੰਗ ਨੂੰ ਰੱਖਿਆ ਤੇ ਹੁਣ ਅੱਜ ਮਾਧੋਪੁਰ ਹੈੱਡਵਰਕਸ ਪਹੁੰਚਦੇ ਹੋਏ ਨਜ਼ਰ ਆ ਰਹੇ ਨੇ। ਇਸ ਦੇ ਨਾਲ ਹੀ ਜੇਕਰ ਗੱਲ ਕਰੀਏ ਤਾਂ ਅੱਜ ਰਾਵੀ ਦਰਿਆ ਦੇ ਉੱਪਰ ਬਣੇ ਮਾਧੋਪੁਰ ਹੈੱਡਵਰਕਸ, ਜਾਂ ਦੱਸਦੇ ਕਿ ਰਾਵੀ ਦਰਿਆ ਦਾ ਜੋ ਕਿ ਪਾਣੀ ਸੀਗਾ ਉਸ ਦਾ ਪੱਧਰ ਵੱਧ ਚੁੱਕਿਆ ਸੀਗਾ, ਜਿਸ ਤੋਂ ਬਾਅਦ ਅੱਜ ਇਸ ਇਲਾਕੇ ਦੇ ਵਿੱਚ ਕੇਂਦਰੀ ਮੰਤਰੀ Jatinder Singh ਜਾਇਜ਼ਾ ਲੈਣ ਦੇ ਲਈ ਪਹੁੰਚ ਰਹੇ ਨੇ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Dainik Savera ਟੀਵੀ ਤੇ ਮੈਂ ਖੁਸ਼ੀ ਚੋਪੜਾ। ਅੱਜ ਕੇਂਦਰੀ ਮੰਤਰੀ ਡਾਕਟਰ Jatinder Singh ਮਾਧੋਪੁਰ ਹੈੱਡ ਵਰਕਸ ਦੇ ਉੱਪਰ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਦੌਰਾ ਕਰਨ ਦੇ ਲਈ ਪਹੁੰਚ ਰਹੇ ਨੇ। ਇਸ ਤੋਂ ਇਲਾਵਾ ਜੇਕਰ ਗੱਲ ਕਰੀਏ ਤਾਂ ਇਹ ਜੋ ਮਾਧੋਪੁਰ ਹੈੱਡਕੁਆਰਟਰਸ ਹੈ, ਇਹ ਸਭ ਤੋਂ ਪਹਿਲਾਂ ਜਦੋਂ ਹੜ੍ਹ ਦੇ ਨਾਲ ਪ੍ਰਭਾਵਿਤ ਹੋਇਆ ਸੀਗਾ, ਇਸ ਦੇ ਵਿੱਚ ਸਭ ਤੋਂ ਜ਼ਿਆਦਾ ਪਾਣੀ ਆ ਚੁੱਕਿਆ ਸੀਗਾ ਤੇ ਉਸ ਸਮੇਂ ਇਹ ਟੁੱਟ ਚੁੱਕਿਆ ਸੀਗਾ, ਜਿਸ ਤੋਂ ਬਾਅਦ ਸਾਰੀ ਤਰਫ ਤਬਾਹੀ ਹੀ ਤਬਾਹੀ ਮਚ ਗਈ ਸੀਗੀ। ਤੇ ਛੱਬੀ ਅਗਸਤ ਦੀ ਗੱਲ ਕਰੀਏ ਤਾਂ ਛੱਬੀ ਅਗਸਤ ਨੂੰ ਸਭ ਤੋਂ ਵੱਧ ਜੋ ਕਿ ਪਾਣੀ ਹੋਣ ਦੇ ਕਾਰਨ ਇਹ ਬੰਨ ਟੁੱਟ ਗਿਆ ਸੀਗਾ ਤੇ ਹੁਣ ਕੇਂਦਰੀ ਮੰਤਰੀ Jatinder Singh ਅੱਜ ਮਾਧੋਪੁਰ ਹੈੱਡ ਵਰਕਸ ਹੜ੍ਹ ਪੀੜਤ ਇਲਾਕਿਆਂ ਦਾ ਨਿਰੀਖਣ ਕਰਨ ਦੇ ਲਈ ਪਹੁੰਚ ਰਹੇ ਨੇ। ਤੇ ਉੱਥੇ ਹੀ ਜੇਕਰ ਗੱਲ ਕਰੀਏ ਤਾਂ ਕੇਂਦਰੀ ਮੰਤਰੀ Jatinder Singh ਪਿਛਲੇ ਹਫਤੇ ਵੀ ਪਠਾਨਕੋਟ ਜ਼ਿਲ੍ਹੇ ਦੇ ਜੋ ਕਿ ਸੁਜਾਨਪੁਰ ਖੇਤਰ ਵਿਖੇ ਹੜ੍ਹ ਪੀੜਤ ਜੋ ਕਿ ਇਲਾਕੇ ਨੇ ਉਸ ਦਾ ਦੌਰਾ ਕਰਨ ਦੇ ਲਈ ਪਹੁੰਚੇ ਸਨ, ਜਿਸ ਦੇ ਵਿੱਚ ਉਹਨਾਂ ਨੇ ਦੋ ਦਿਨ ਲਗਾਤਾਰ ਹੜ੍ਹ ਪੀੜਤ ਜੋ ਲੋਕ ਸਨ ਜਾਂ ਫਿਰ ਇਲਾਕੇ ਸਨ ਉਸ ਦਾ ਜਾਇਜ਼ਾ ਲਿੱਤਾ ਤੇ ਬਾਅਦ ਦੇ ਵਿੱਚ ਅੱਗੇ ਜੋ ਕਿ ਪੀੜਤਾਂ ਦੀ ਜੋ ਕਿ ਮੰਗ ਨੂੰ ਰੱਖਿਆ ਤੇ ਹੁਣ ਅੱਜ ਮਾਧੋਪੁਰ ਹੈੱਡ ਵਰਕਸ ਪਹੁੰਚਦੇ ਹੋਏ ਨਜ਼ਰ ਆ ਰਹੇ ਨੇ। ਇਸ ਦੇ ਨਾਲ ਹੀ ਜੇਕਰ ਗੱਲ ਕਰੀਏ ਤਾਂ ਅੱਜ ਰਾਵੀ ਦਰਿਆ ਦੇ ਉੱਪਰ ਬਣੇ ਮਾਧੋਪੁਰ ਹੈੱਡ ਵਰਕਸ, ਜਾਂ ਦੱਸਦੇ ਕਿ ਰਾਵੀ ਦਰਿਆ ਦਾ ਜੋ ਕਿ ਪਾਣੀ ਸੀਗਾ ਉਸ ਦਾ ਪੱਧਰ ਵੱਧ ਚੁੱਕਿਆ ਸੀਗਾ, ਜਿਸ ਤੋਂ ਬਾਅਦ ਅੱਜ ਇਸ ਇਲਾਕੇ ਦੇ ਵਿੱਚ ਕੇਂਦਰੀ ਮੰਤਰੀ Jatinder Singh ਜਾਇਜ਼ਾ ਲੈਣ ਦੇ ਲਈ ਪਹੁੰਚ ਰਹੇ ਨੇ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Dainik Savera ਟੀਵੀ ਤੇ ਮੈਂ ਖੁਸ਼ੀ ਚੋਪੜਾ। ਅੱਜ ਕੇਂਦਰੀ ਮੰਤਰੀ ਡਾਕਟਰ Jatinder Singh ਮਾਧੋਪੁਰ ਹੈੱਡ ਵਰਕਸ ਦੇ ਉੱਪਰ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਦੌਰਾ ਕਰਨ ਦੇ ਲਈ ਪਹੁੰਚ ਰਹੇ ਨੇ। ਇਸ ਤੋਂ ਇਲਾਵਾ ਜੇਕਰ ਗੱਲ ਕਰੀਏ ਤਾਂ ਇਹ ਜੋ ਮਾਧੋਪੁਰ ਹੈੱਡਕੁਆਰਟਰਸ ਹੈ, ਇਹ ਸਭ ਤੋਂ ਪਹਿਲਾਂ ਜਦੋਂ ਹੜ੍ਹ ਦੇ ਨਾਲ ਪ੍ਰਭਾਵਿਤ ਹੋਇਆ ਸੀਗਾ, ਇਸ ਦੇ ਵਿੱਚ ਸਭ ਤੋਂ ਜ਼ਿਆਦਾ ਪਾਣੀ ਆ ਚੁੱਕਿਆ ਸੀਗਾ ਤੇ ਉਸ ਸਮੇਂ ਇਹ ਟੁੱਟ ਚੁੱਕਿਆ ਸੀਗਾ, ਜਿਸ ਤੋਂ ਬਾਅਦ ਸਾਰੀ ਤਰਫ ਤਬਾਹੀ ਹੀ ਤਬਾਹੀ ਮਚ ਗਈ ਸੀਗੀ। ਤੇ ਛੱਬੀ ਅਗਸਤ ਦੀ ਗੱਲ ਕਰੀਏ ਤਾਂ ਛੱਬੀ ਅਗਸਤ ਨੂੰ ਸਭ ਤੋਂ ਵੱਧ ਜੋ ਕਿ ਪਾਣੀ ਹੋਣ ਦੇ ਕਾਰਨ ਇਹ ਬੰਨ ਟੁੱਟ ਗਿਆ ਸੀਗਾ ਤੇ ਹੁਣ ਕੇਂਦਰੀ ਮੰਤਰੀ Jatinder Singh ਅੱਜ ਮਾਧੋਪੁਰ ਹੈੱਡ ਵਰਕਸ ਹੜ੍ਹ ਪੀੜਤ ਇਲਾਕਿਆਂ ਦਾ ਨਿਰੀਖਣ ਕਰਨ ਦੇ ਲਈ ਪਹੁੰਚ ਰਹੇ ਨੇ। ਤੇ ਉੱਥੇ ਹੀ ਜੇਕਰ ਗੱਲ ਕਰੀਏ ਤਾਂ ਕੇਂਦਰੀ ਮੰਤਰੀ Jatinder Singh ਪਿਛਲੇ ਹਫਤੇ ਵੀ ਪਠਾਨਕੋਟ ਜ਼ਿਲ੍ਹੇ ਦੇ ਜੋ ਕਿ ਸੁਜਾਨਪੁਰ ਖੇਤਰ ਵਿਖੇ ਹੜ੍ਹ ਪੀੜਤ ਜੋ ਕਿ ਇਲਾਕੇ ਨੇ ਉਸ ਦਾ ਦੌਰਾ ਕਰਨ ਦੇ ਲਈ ਪਹੁੰਚੇ ਸਨ, ਜਿਸ ਦੇ ਵਿੱਚ ਉਹਨਾਂ ਨੇ ਦੋ ਦਿਨ ਲਗਾਤਾਰ ਹੜ੍ਹ ਪੀੜਤ ਜੋ ਲੋਕ ਸਨ ਜਾਂ ਫਿਰ ਇਲਾਕੇ ਸਨ ਉਸ ਦਾ ਜਾਇਜ਼ਾ ਲਿੱਤਾ ਤੇ ਬਾਅਦ ਦੇ ਵਿੱਚ ਅੱਗੇ ਜੋ ਕਿ ਪੀੜਤਾਂ ਦੀ ਜੋ ਕਿ ਮੰਗ ਨੂੰ ਰੱਖਿਆ ਤੇ ਹੁਣ ਅੱਜ ਮਾਧੋਪੁਰ ਹੈੱਡਵਰਕਸ ਪਹੁੰਚਦੇ ਹੋਏ ਨਜ਼ਰ ਆ ਰਹੇ ਨੇ। ਇਸ ਦੇ ਨਾਲ ਹੀ ਜੇਕਰ ਗੱਲ ਕਰੀਏ ਤਾਂ ਅੱਜ ਰਾਵੀ ਦਰਿਆ ਦੇ ਉੱਪਰ ਬਣੇ ਮਾਧੋਪੁਰ ਹੈੱਡਵਰਕਸ, ਜਾਂ ਦੱਸਦੇ ਕਿ ਰਾਵੀ ਦਰਿਆ ਦਾ ਜੋ ਕਿ ਪਾਣੀ ਸੀਗਾ ਉਸ ਦਾ ਪੱਧਰ ਵੱਧ ਚੁੱਕਿਆ ਸੀਗਾ, ਜਿਸ ਤੋਂ ਬਾਅਦ ਅੱਜ ਇਸ ਇਲਾਕੇ ਦੇ ਵਿੱਚ ਕੇਂਦਰੀ ਮੰਤਰੀ Jatinder Singh ਜਾਇਜ਼ਾ ਲੈਣ ਦੇ ਲਈ ਪਹੁੰਚ ਰਹੇ ਨੇ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Dainik Savera ਟੀਵੀ ਤੇ ਮੈਂ ਖੁਸ਼ੀ ਚੋਪੜਾ। ਅੱਜ ਕੇਂਦਰੀ ਮੰਤਰੀ ਡਾਕਟਰ Jatinder Singh ਮਾਧੋਪੁਰ ਹੈੱਡ ਵਰਕਸ ਦੇ ਉੱਪਰ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਦੌਰਾ ਕਰਨ ਦੇ ਲਈ ਪਹੁੰਚ ਰਹੇ ਨੇ। ਇਸ ਤੋਂ ਇਲਾਵਾ ਜੇਕਰ ਗੱਲ ਕਰੀਏ ਤਾਂ ਇਹ ਜੋ ਮਾਧੋਪੁਰ ਹੈੱਡਕੁਆਰਟਰਸ ਹੈ, ਇਹ ਸਭ ਤੋਂ ਪਹਿਲਾਂ ਜਦੋਂ ਹੜ੍ਹ ਦੇ ਨਾਲ ਪ੍ਰਭਾਵਿਤ ਹੋਇਆ ਸੀਗਾ, ਇਸ ਦੇ ਵਿੱਚ ਸਭ ਤੋਂ ਜ਼ਿਆਦਾ ਪਾਣੀ ਆ ਚੁੱਕਿਆ ਸੀਗਾ ਤੇ ਉਸ ਸਮੇਂ ਇਹ ਟੁੱਟ ਚੁੱਕਿਆ ਸੀਗਾ, ਜਿਸ ਤੋਂ ਬਾਅਦ ਸਾਰੀ ਤਰਫ ਤਬਾਹੀ ਹੀ ਤਬਾਹੀ ਮਚ ਗਈ ਸੀਗੀ। ਤੇ ਛੱਬੀ ਅਗਸਤ ਦੀ ਗੱਲ ਕਰੀਏ ਤਾਂ ਛੱਬੀ ਅਗਸਤ ਨੂੰ ਸਭ ਤੋਂ ਵੱਧ ਜੋ ਕਿ ਪਾਣੀ ਹੋਣ ਦੇ ਕਾਰਨ ਇਹ ਬੰਨ ਟੁੱਟ ਗਿਆ ਸੀਗਾ ਤੇ ਹੁਣ ਕੇਂਦਰੀ ਮੰਤਰੀ Jatinder Singh ਅੱਜ ਮਾਧੋਪੁਰ ਹੈੱਡ ਵਰਕਸ ਹੜ੍ਹ ਪੀੜਤ ਇਲਾਕਿਆਂ ਦਾ ਨਿਰੀਖਣ ਕਰਨ ਦੇ ਲਈ ਪਹੁੰਚ ਰਹੇ ਨੇ। ਤੇ ਉੱਥੇ ਹੀ ਜੇਕਰ ਗੱਲ ਕਰੀਏ ਤਾਂ ਕੇਂਦਰੀ ਮੰਤਰੀ Jatinder Singh ਪਿਛਲੇ ਹਫਤੇ ਵੀ ਪਠਾਨਕੋਟ ਜ਼ਿਲ੍ਹੇ ਦੇ ਜੋ ਕਿ ਸੁਜਾਨਪੁਰ ਖੇਤਰ ਵਿਖੇ ਹੜ੍ਹ ਪੀੜਤ ਜੋ ਕਿ ਇਲਾਕੇ ਨੇ ਉਸ ਦਾ ਦੌਰਾ ਕਰਨ ਦੇ ਲਈ ਪਹੁੰਚੇ ਸਨ, ਜਿਸ ਦੇ ਵਿੱਚ ਉਹਨਾਂ ਨੇ ਦੋ ਦਿਨ ਲਗਾਤਾਰ ਹੜ੍ਹ ਪੀੜਤ ਜੋ ਲੋਕ ਸਨ ਜਾਂ ਫਿਰ ਇਲਾਕੇ ਸਨ ਉਸ ਦਾ ਜਾਇਜ਼ਾ ਲਿੱਤਾ ਤੇ ਬਾਅਦ ਦੇ ਵਿੱਚ ਅੱਗੇ ਜੋ ਕਿ ਪੀੜਤਾਂ ਦੀ ਜੋ ਕਿ ਮੰਗ ਨੂੰ ਰੱਖਿਆ ਤੇ ਹੁਣ ਅੱਜ ਮਾਧੋਪੁਰ ਹੈੱਡ ਵਰਕਸ ਪਹੁੰਚਦੇ ਹੋਏ ਨਜ਼ਰ ਆ ਰਹੇ ਨੇ। ਇਸ ਦੇ ਨਾਲ ਹੀ ਜੇਕਰ ਗੱਲ ਕਰੀਏ ਤਾਂ ਅੱਜ ਰਾਵੀ ਦਰਿਆ ਦੇ ਉੱਪਰ ਬਣੇ ਮਾਧੋਪੁਰ ਹੈੱਡ ਵਰਕਸ, ਜਾਂ ਦੱਸਦੇ ਕਿ ਰਾਵੀ ਦਰਿਆ ਦਾ ਜੋ ਕਿ ਪਾਣੀ ਸੀਗਾ ਉਸ ਦਾ ਪੱਧਰ ਵੱਧ ਚੁੱਕਿਆ ਸੀਗਾ, ਜਿਸ ਤੋਂ ਬਾਅਦ ਅੱਜ ਇਸ ਇਲਾਕੇ ਦੇ ਵਿੱਚ ਕੇਂਦਰੀ ਮੰਤਰੀ Jatinder Singh ਜਾਇਜ਼ਾ ਲੈਣ ਦੇ ਲਈ ਪਹੁੰਚ ਰਹੇ ਨੇ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Dainik Savera ਟੀਵੀ ਤੇ ਮੈਂ ਖੁਸ਼ੀ ਚੋਪੜਾ। ਅੱਜ ਕੇਂਦਰੀ ਮੰਤਰੀ ਡਾਕਟਰ Jatinder Singh ਮਾਧੋਪੁਰ ਹੈੱਡ ਵਰਕਸ ਦੇ ਉੱਪਰ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਦੌਰਾ ਕਰਨ ਦੇ ਲਈ ਪਹੁੰਚ ਰਹੇ ਨੇ। ਇਸ ਤੋਂ ਇਲਾਵਾ ਜੇਕਰ ਗੱਲ ਕਰੀਏ ਤਾਂ ਇਹ ਜੋ ਮਾਧੋਪੁਰ ਹੈੱਡਕੁਆਰਟਰਸ ਹੈ, ਇਹ ਸਭ ਤੋਂ ਪਹਿਲਾਂ ਜਦੋਂ ਹੜ੍ਹ ਦੇ ਨਾਲ ਪ੍ਰਭਾਵਿਤ ਹੋਇਆ ਸੀਗਾ, ਇਸ ਦੇ ਵਿੱਚ ਸਭ ਤੋਂ ਜ਼ਿਆਦਾ ਪਾਣੀ ਆ ਚੁੱਕਿਆ ਸੀਗਾ ਤੇ ਉਸ ਸਮੇਂ ਇਹ ਟੁੱਟ ਚੁੱਕਿਆ ਸੀਗਾ, ਜਿਸ ਤੋਂ ਬਾਅਦ ਸਾਰੀ ਤਰਫ ਤਬਾਹੀ ਹੀ ਤਬਾਹੀ ਮਚ ਗਈ ਸੀਗੀ। ਤੇ ਛੱਬੀ ਅਗਸਤ ਦੀ ਗੱਲ ਕਰੀਏ ਤਾਂ ਛੱਬੀ ਅਗਸਤ ਨੂੰ ਸਭ ਤੋਂ ਵੱਧ ਜੋ ਕਿ ਪਾਣੀ ਹੋਣ ਦੇ ਕਾਰਨ ਇਹ ਬੰਨ ਟੁੱਟ ਗਿਆ ਸੀਗਾ ਤੇ ਹੁਣ ਕੇਂਦਰੀ ਮੰਤਰੀ Jatinder Singh ਅੱਜ ਮਾਧੋਪੁਰ ਹੈੱਡ ਵਰਕਸ ਹੜ੍ਹ ਪੀੜਤ ਇਲਾਕਿਆਂ ਦਾ ਨਿਰੀਖਣ ਕਰਨ ਦੇ ਲਈ ਪਹੁੰਚ ਰਹੇ ਨੇ। ਤੇ ਉੱਥੇ ਹੀ ਜੇਕਰ ਗੱਲ ਕਰੀਏ ਤਾਂ ਕੇਂਦਰੀ ਮੰਤਰੀ Jatinder Singh ਪਿਛਲੇ ਹਫਤੇ ਵੀ ਪਠਾਨਕੋਟ ਜ਼ਿਲ੍ਹੇ ਦੇ ਜੋ ਕਿ ਸੁਜਾਨਪੁਰ ਖੇਤਰ ਵਿਖੇ ਹੜ੍ਹ ਪੀੜਤ ਜੋ ਕਿ ਇਲਾਕੇ ਨੇ ਉਸ ਦਾ ਦੌਰਾ ਕਰਨ ਦੇ ਲਈ ਪਹੁੰਚੇ ਸਨ, ਜਿਸ ਦੇ ਵਿੱਚ ਉਹਨਾਂ ਨੇ ਦੋ ਦਿਨ ਲਗਾਤਾਰ ਹੜ੍ਹ ਪੀੜਤ ਜੋ ਲੋਕ ਸਨ ਜਾਂ ਫਿਰ ਇਲਾਕੇ ਸਨ ਉਸ ਦਾ ਜਾਇਜ਼ਾ ਲਿੱਤਾ ਤੇ ਬਾਅਦ ਦੇ ਵਿੱਚ ਅੱਗੇ ਜੋ ਕਿ ਪੀੜਤਾਂ ਦੀ ਜੋ ਕਿ ਮੰਗ ਨੂੰ ਰੱਖਿਆ ਤੇ ਹੁਣ ਅੱਜ ਮਾਧੋਪੁਰ ਹੈੱਡਵਰਕਸ ਪਹੁੰਚਦੇ ਹੋਏ ਨਜ਼ਰ ਆ ਰਹੇ ਨੇ। ਇਸ ਦੇ ਨਾਲ ਹੀ ਜੇਕਰ ਗੱਲ ਕਰੀਏ ਤਾਂ ਅੱਜ ਰਾਵੀ ਦਰਿਆ ਦੇ ਉੱਪਰ ਬਣੇ ਮਾਧੋਪੁਰ ਹੈੱਡਵਰਕਸ, ਜਾਂ ਦੱਸਦੇ ਕਿ ਰਾਵੀ ਦਰਿਆ ਦਾ ਜੋ ਕਿ ਪਾਣੀ ਸੀਗਾ ਉਸ ਦਾ ਪੱਧਰ ਵੱਧ ਚੁੱਕਿਆ ਸੀਗਾ, ਜਿਸ ਤੋਂ ਬਾਅਦ ਅੱਜ ਇਸ ਇਲਾਕੇ ਦੇ ਵਿੱਚ ਕੇਂਦਰੀ ਮੰਤਰੀ Jatinder Singh ਜਾਇਜ਼ਾ ਲੈਣ ਦੇ ਲਈ ਪਹੁੰਚ ਰਹੇ ਨੇ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Dainik Savera ਟੀਵੀ ਤੇ ਮੈਂ ਖੁਸ਼ੀ ਚੋਪੜਾ। ਅੱਜ ਕੇਂਦਰੀ ਮੰਤਰੀ ਡਾਕਟਰ Jatinder Singh ਮਾਧੋਪੁਰ ਹੈੱਡ ਵਰਕਸ ਦੇ ਉੱਪਰ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਦੌਰਾ ਕਰਨ ਦੇ ਲਈ ਪਹੁੰਚ ਰਹੇ ਨੇ। ਇਸ ਤੋਂ ਇਲਾਵਾ ਜੇਕਰ ਗੱਲ ਕਰੀਏ ਤਾਂ ਇਹ ਜੋ ਮਾਧੋਪੁਰ ਹੈੱਡਕੁਆਰਟਰਸ ਹੈ, ਇਹ ਸਭ ਤੋਂ ਪਹਿਲਾਂ ਜਦੋਂ ਹੜ੍ਹ ਦੇ ਨਾਲ ਪ੍ਰਭਾਵਿਤ ਹੋਇਆ ਸੀਗਾ, ਇਸ ਦੇ ਵਿੱਚ ਸਭ ਤੋਂ ਜ਼ਿਆਦਾ ਪਾਣੀ ਆ ਚੁੱਕਿਆ ਸੀਗਾ ਤੇ ਉਸ ਸਮੇਂ ਇਹ ਟੁੱਟ ਚੁੱਕਿਆ ਸੀਗਾ, ਜਿਸ ਤੋਂ ਬਾਅਦ ਸਾਰੀ ਤਰਫ ਤਬਾਹੀ ਹੀ ਤਬਾਹੀ ਮਚ ਗਈ ਸੀਗੀ। ਤੇ ਛੱਬੀ ਅਗਸਤ ਦੀ ਗੱਲ ਕਰੀਏ ਤਾਂ ਛੱਬੀ ਅਗਸਤ ਨੂੰ ਸਭ ਤੋਂ ਵੱਧ ਜੋ ਕਿ ਪਾਣੀ ਹੋਣ ਦੇ ਕਾਰਨ ਇਹ ਬੰਨ ਟੁੱਟ ਗਿਆ ਸੀਗਾ ਤੇ ਹੁਣ ਕੇਂਦਰੀ ਮੰਤਰੀ Jatinder Singh ਅੱਜ ਮਾਧੋਪੁਰ ਹੈੱਡ ਵਰਕਸ ਹੜ੍ਹ ਪੀੜਤ ਇਲਾਕਿਆਂ ਦਾ ਨਿਰੀਖਣ ਕਰਨ ਦੇ ਲਈ ਪਹੁੰਚ ਰਹੇ ਨੇ। ਤੇ ਉੱਥੇ ਹੀ ਜੇਕਰ ਗੱਲ ਕਰੀਏ ਤਾਂ ਕੇਂਦਰੀ ਮੰਤਰੀ Jatinder Singh ਪਿਛਲੇ ਹਫਤੇ ਵੀ ਪਠਾਨਕੋਟ ਜ਼ਿਲ੍ਹੇ ਦੇ ਜੋ ਕਿ ਸੁਜਾਨਪੁਰ ਖੇਤਰ ਵਿਖੇ ਹੜ੍ਹ ਪੀੜਤ ਜੋ ਕਿ ਇਲਾਕੇ ਨੇ ਉਸ ਦਾ ਦੌਰਾ ਕਰਨ ਦੇ ਲਈ ਪਹੁੰਚੇ ਸਨ, ਜਿਸ ਦੇ ਵਿੱਚ ਉਹਨਾਂ ਨੇ ਦੋ ਦਿਨ ਲਗਾਤਾਰ ਹੜ੍ਹ ਪੀੜਤ ਜੋ ਲੋਕ ਸਨ ਜਾਂ ਫਿਰ ਇਲਾਕੇ ਸਨ ਉਸ ਦਾ ਜਾਇਜ਼ਾ ਲਿੱਤਾ ਤੇ ਬਾਅਦ ਦੇ ਵਿੱਚ ਅੱਗੇ ਜੋ ਕਿ ਪੀੜਤਾਂ ਦੀ ਜੋ ਕਿ ਮੰਗ ਨੂੰ ਰੱਖਿਆ ਤੇ ਹੁਣ ਅੱਜ ਮਾਧੋਪੁਰ ਹੈੱਡ ਵਰਕਸ ਪਹੁੰਚਦੇ ਹੋਏ ਨਜ਼ਰ ਆ ਰਹੇ ਨੇ। ਇਸ ਦੇ ਨਾਲ ਹੀ ਜੇਕਰ ਗੱਲ ਕਰੀਏ ਤਾਂ ਅੱਜ ਰਾਵੀ ਦਰਿਆ ਦੇ ਉੱਪਰ ਬਣੇ ਮਾਧੋਪੁਰ ਹੈੱਡ ਵਰਕਸ, ਜਾਂ ਦੱਸਦੇ ਕਿ ਰਾਵੀ ਦਰਿਆ ਦਾ ਜੋ ਕਿ ਪਾਣੀ ਸੀਗਾ ਉਸ ਦਾ ਪੱਧਰ ਵੱਧ ਚੁੱਕਿਆ ਸੀਗਾ, ਜਿਸ ਤੋਂ ਬਾਅਦ ਅੱਜ ਇਸ ਇਲਾਕੇ ਦੇ ਵਿੱਚ ਕੇਂਦਰੀ ਮੰਤਰੀ Jatinder Singh ਜਾਇਜ਼ਾ ਲੈਣ ਦੇ ਲਈ ਪਹੁੰਚ ਰਹੇ ਨੇ।